ਕੁੜੀ ਦਾ ਵਿਆਹ ਹੋਣਾ ਬਹੁਤ ਜ਼ਰੂਰੀ ਆ, ਨਹੀਂ ਤਾਂ ਉਹਨੂੰ ਸੁਸਾਇਟੀ ਵਿੱਚ ਇੱਕ ਦਾਦਾ ਜੀ MLA ਸੀਗੇ ਤੇ ਉਹ ਅੱਗੋਂ ਖਾਨਦਾਨ ਤੇ ਕੋਈ ਬਣਿਆ ਨਹੀਂ ਤੇ ਖਾਨਦਾਨ ਦਾ ਨਾਮ ਬਹੁਤ ਪਿੱਛੇ ਰਹਿ ਗਿਆ। ਦਸ ਮਿੰਟ ਬਾਅਦ ਅੰਕਲ ਦਾ ਫੋਨ ਆਂਦਾ ਕਿ ਸੁਖਮਨੀ, ਧਿਆਨ ਨਾਲ ਸੁਣੀ, ਡਰੀ ਨਾ, ਪਰ ਸਬਾ ਸਾਨੂੰ ਛੱਡ ਕੇ। ਬਾਡੀ ਤੇ ਸਾਰੀ ਜਗ੍ਹਾ ਸਵੈਲਿੰਗ ਆ ਚੁੱਕੀ ਸੀ, ਬੋਨ ਮੈਰੋ ਟ੍ਰਾਂਸਪਲਾਂਟ ਹੋਣਾ ਸੀ। ਅਸੀਂ ਫੰਡਸ ਲਈ ਲੋਕਾਂ ਨੂੰ ਰਿਕੁਐਸਟ ਕੀਤੀ, ਪਰ ਡਾਕਟਰ ਕਹਿੰਦੇ ਦਿਲਕੁਸ਼ ਦੀ ਫੂਡ ਪਾਈਪ, ਵੈਂਟੀਲੇਟਰ, ਸਾਰੀਆਂ ਪਾਈਪਸ ਉਤਾਰ ਰਹੇ ਸੀਗੇ। ਦਿਲਕੁਸ਼ ਦੀ ਬਾਡੀ ਪਹਿਲੀ ਵਾਰੀ ਰੈਪ ਕੀਤੀ। ਪਿੱਛੇ ਸਕਰੀਨ ਤੇ ਮੇਰਾ ਤੇ ਮੇਰੇ ਬੱਚਿਆਂ ਦੀ ਫੋਟੋ ਲੱਗੀ ਹੋਈ ਸੀਗੀ ਤੇ ਮੇਰੇ ਕੰਮ ਬਾਰੇ ਦੱਸਿਆ ਗਿਆ ਸੀਗਾ। ਉਸ ਦਿਨ I literally cried on the stage. ਅੱਜ ਕੱਲ੍ਹ ਜੋ ਚੱਲਦਾ ਹੈ ਕਿ ਕੁੜੀ ਦਾ ਵਿਆਹ ਹੋਣਾ ਬਹੁਤ ਜ਼ਰੂਰੀ ਆ, ਨਹੀਂ ਤਾਂ ਉਹਨੂੰ ਸੁਸਾਇਟੀ ਵਿੱਚ ਇੱਕ ਸਟੇਟਸ ਨਹੀਂ ਮਿਲਦਾ। ਵੀਹ ਸਾਲ ਹੋ ਗਏ, ਪੱਚੀ ਸਾਲ ਹੋ ਗਏ, ਤੀਹ ਤੋਂ ਜ਼ਿਆਦਾ ਹੋ ਜਾਣ ਤੇ ਕੁੜੀ ਨੂੰ ਬਹੁਤ ਕੁਝ ਸੁਣਨ ਨੂੰ ਮਿਲਦਾ ਕਿ ਵਿਆਹ ਕਿਉਂ ਨਹੀਂ ਹੋਇਆ, ਇਹਦਾ ਕੀ ਕਾਰਨ ਆ, ਕਿਉਂਕਿ ਕਿ ਸਾਡੀ ਸੁਸਾਇਟੀ ਇਸ ਨੂੰ ਪ੍ਰਾਇਓਰਿਟੀ ਦਿੰਦੀ ਆ। ਫਿਰ ਇਹ ਕਿਹਾ ਜਾਂਦਾ ਆ ਕਿ ਜੇ ਤੁਹਾਡਾ ਖਾਨਦਾਨ ਸੀਗਾ, ਦਾਦਾ ਜੀ MLA ਸੀਗੇ ਤੇ ਉਹ ਅੱਗੋਂ ਖਾਨਦਾਨ ਤੇ ਕੋਈ ਬਣਿਆ ਨਹੀਂ ਤੇ ਖਾਨਦਾਨ ਦਾ ਨਾਮ ਬਹੁਤ ਪਿੱਛੇ ਰਹਿ ਗਿਆ ਤੇ ਹੁਣ ਅੱਗੇ ਨਹੀਂ ਆ ਸਕਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਮਨੀ ਕਾਹਲੋਂ, ਮੈਂ ਹਾਂ ਬਟਾਲਾ ਸ਼ਹਿਰ ਤੋਂ। ਅਸੀਂ ਰੱਬ ਦੀ ਮਿਹਰ ਨਾਲ ਇੱਥੇ ਕੈਂਸਰ ਵਾਲੇ ਬੱਚੇ ਦੇਖੀਦੇ ਆ PGI। ਜਦ ਲੋਕਾਂ ਨੇ ਬਹੁਤ ਕੁਝ ਕਹਿਣਾ ਸ਼ੁਰੂ ਕਰ ਦਿੱਤਾ ਸੀਗਾ ਕਿ ਤੀਹ ਤੋਂ ਉੱਪਰ ਉਮਰ ਹੋ ਗਈ ਆ, ਵਿਆਹ ਕਿਉਂ ਨਹੀਂ ਕੀਤਾ ਹੈਗਾ, ਵਿਆਹ ਹੋਣਾ ਚਾਹੀਦਾ, ਪਰ ਮੇਰੇ ਖਿਆਲ ਨਾਲ ਲੱਗਦਾ ਕਿ ਇਹ ਪ੍ਰਾਇਓਰਿਟੀ ਨਹੀਂ ਗੀ। ਇੰਨਾ ਕੁਝ ਸੁਣਨ ਤੋਂ ਬਾਅਦ ਇੱਕਦਮ ਲਾਈਫ 'ਚ ਟਵਿਸਟ ਆਉਂਦਾ ਹੈ। ਇਹ ਗੱਲ ਆ ਮਈ ਦੋ ਹਜ਼ਾਰ ਉੱਨੀ ਦੀ, ਜਦ ਮੈਂ ਸਤਾਰਾਂ ਸੈਕਟਰ ਤੋਂ ਆ ਰਹੀ ਸੀਗੀ ਤਾਂ ਮੈਂ ਦੇਖਿਆ ਰਸਤੇ 'ਚ ਇੱਕ ਔਰਤ ਖੜੀ ਸੀ ਪੁਲਿਸ ਵਾਲਿਆਂ ਦੇ ਲਾਗੇ, ਜਿਹਦੀ ਮਾਨਸਿਕ ਸੰਤੁਲਨ ਠੀਕ ਨਹੀਂ ਸੀਗਾ। ਮੈਂ ਵੈਸੇ ਉਹਨਾਂ ਨੂੰ ਰੁਕ ਕੇ ਪੁੱਛ ਲਿਆ ਕਿ ਕੀ ਪ੍ਰੋਬਲਮ ਆ, ਤੁਹਾਨੂੰ ਕੀ ਚਾਹੀਦਾ ਆ। ਉਹਨੂੰ ਕੁਝ ਨਹੀਂ ਸੀ ਸਮਝ ਲੱਗ ਰਿਹਾ ਹੈਗਾ। ਫਿਰ ਪੁਲਿਸ ਵਾਲਿਆਂ ਨੂੰ ਕਹਿ ਕੇ ਉਹਨੂੰ ਕਿਹਾ ਕਿ ਇਹਨੂੰ ਕਿਸੇ ਗਵਰਨਮੈਂਟ ਹੋਮ 'ਚ ਛੱਡ ਦਿਓ ਵੀ ਜਿੱਥੇ ਇਹਨੂੰ ਰੋਟੀ ਮਿਲ ਜਾਵੇ, ਇਹਨੂੰ ਰਹਿਣ ਨੂੰ ਜਗ੍ਹਾ ਮਿਲ ਜਾਵੇ। ਉਹ ਪੁਲਿਸ ਵਾਲਿਆਂ ਦਾ ਮੈਂ ਨੰਬਰ ਲੈ ਲਿਆ ਸੀਗਾ ਕਿ ਜਦੋਂ ਇਹ ਲੇਡੀ ਪਹੁੰਚ ਜਾਏਗੀ ਤੁਸੀਂ ਮੈਨੂੰ ਕਾਲ ਕਰ ਦੇਣਾ। ਜਦ ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਉਹ ਹੋਰ ਕਿਸੇ ਥਾਣੇ ਆ। ਫਿਰ ਉਹਨਾਂ ਦਾ ਨੰਬਰ ਲਿਆ ਐਸਐਚਓ ਸਰ ਦਾ, ਫਿਰ ਉਹਨਾਂ ਨੇ ਕਿਸੇ ਹੋਰ ਐਸਐਚਓ ਸਰ ਦਾ ਨੰਬਰ ਦਿੱਤਾ। ਇਹ ਕਰਦਿਆਂ ਕਰਦਿਆਂ ਸ਼ਾਮ ਤੱਕ ਉਹ ਲੇਡੀ ਪਹੁੰਚ ਗਈ ਇੱਕ ਹੋਮ ਵਿੱਚ। ਜਦੋਂ ਪਹੁੰਚ ਗਈ ਤਾਂ ਪੁਲਿਸ ਵਾਲਿਆਂ ਨੇ ਕਿਹਾ ਕਿ ਮੈਮ, ਕੁੜੀ ਹੋਣ ਦੇ ਨਾਤੇ ਤੁਸੀਂ ਇਹ ਸਾਰਾ ਦਿਨ ਲਾ ਦਿੱਤਾ ਇਹਨੂੰ ਪੁੱਛਣ ਨੂੰ, ਤੇ ਇਸੇ ਕਰਕੇ ਸਾਡੇ ਤੇ ਜ਼ਿੰਮੇਵਾਰੀ ਸੀ ਕਿ ਅਸੀਂ ਇਹਨੂੰ ਕਿਤੇ ਨਾ ਕਿਤੇ ਛੱਡ ਕੇ ਆਈਏ। ਜਦੋਂ ਲੇਡੀ ਪਹੁੰਚ ਗਈ ਤਾਂ ਮੈਂ ਮੰਮਾ ਨੂੰ ਦੱਸਿਆ ਕਿ ਪਤਾ ਨਹੀਂ ਪਹੁੰਚੀ ਵੀ ਆ ਕਿ ਨਹੀਂ, ਤਾਂ ਮੰਮਾ ਕਹਿੰਦੇ ਤੂੰ ਅਗਲੇ ਦਿਨ ਜਾ ਕੇ ਦੇਖ ਆਈ। ਜਦ ਮੈਂ ਉਹ ਲੇਡੀ ਨੂੰ ਅਗਲੇ ਦਿਨ ਦੇਖਣ ਗਈ ਜਿਹੜੀ ਹੋਮ ਚੋਂ ਪਹੁੰਚੀ ਸੀਗੀ ਛੱਬੀ ਸੈਕਟਰ ਚੰਡੀਗੜ੍ਹ 'ਚ, ਤਾਂ ਉਹ ਮੇਰੇ ਕੋਲ ਆ ਕੇ ਬੈਠੀ ਤਾਂ ਇੱਕਦਮ ਉਹਨੇ ਮੈਨੂੰ ਸਮਾਈਲ ਪਾਸ ਕੀਤੀ ਤੇ ਬੜੀ ਖੁਸ਼ ਹੋਈ। ਹਾਲਾਂਕਿ ਉਹਨੇ ਸਿਰਫ ਮੈਨੂੰ ਦੋ ਤਿੰਨ ਮਿੰਟ ਲਈ ਦੇਖਿਆ ਸੀਗਾ। ਤੇ ਜਦ ਮੈਂ ਉਹਦਾ ਹਾਲ ਚਾਲ ਪੁੱਛਿਆ, ਉਹਨੂੰ ਸਾਰਾ ਕੁਝ ਪੁੱਛਿਆ, ਤਾਂ ਉਹ ਬਹੁਤ ਖੁਸ਼ ਹੋਈ ਤੇ ਮੈਂ ਉਹਨੂੰ ਕਿਹਾ ਮੈਂ ਤੈਨੂੰ ਮਿਲਣ ਆ ਜਾਇਆ ਕਰੂੰਗੀ।
ਇਹ ਕਰਦਿਆਂ ਕਰਦਿਆਂ ਮੈਂ ਜੋ ਸ਼ਾਮ ਨੂੰ ਬੈਠੀ ਖਾਣਾ ਖਾਣ, ਤਾਂ ਮੈਂ ਵੈਸੇ ਹੀ ਫੇਸਬੁੱਕ ਤੇ ਹੈਲਪ ਪੋਸਟ ਤੇ, ਚੰਡੀਗੜ੍ਹ ਹੈਲਪ ਪੋਸਟ ਤੇ ਪਾਤਾ ਕਿ ਜੇ ਕੁੜੀ ਹੋ ਕੇ ਮੈਂ ਕੰਮ ਕਰ ਸਕਦੀ ਹਾਂ, ਸਾਨੂੰ ਸਾਰਿਆਂ ਨੂੰ ਕਿਸੇ ਨਾ ਕਿਸੇ ਦੀ ਮਦਦ ਕਰਨੀ ਚਾਹੀਦੀ ਆ। ਕਿਸੇ ਨੂੰ ਰੋਟੀ ਦੀ ਜ਼ਰੂਰਤ ਆ, ਕਿਸੇ ਨੂੰ ਦਵਾਈ ਦੀ ਜ਼ਰੂਰਤ ਆ, ਤੇ ਹਮੇਸ਼ਾ ਹਰ ਇੱਕ ਦੀ ਹੈਲਪ ਕਰੋ। ਉਸ ਤੋਂ ਬਾਅਦ ਇੱਕ ਲੜਕੇ ਦਾ ਮੈਨੂੰ ਮੈਸੇਜ ਆਂਦਾ ਕਿ ਮੈਮ, ਜੇ ਤੁਸੀਂ ਚੰਗੇ ਕੰਮ ਕਰਨਾ ਹੀ ਚਾਹੁੰਦੇ ਹੋ ਤਾਂ ਸੰਡੇ ਪੀਜੀਆਈ ਕੈਂਸਰ ਵਾਲੇ ਬੱਚੇ ਦੇਖਦੇ ਇੱਕ ਅੰਕਲ ਜਸਜੀਤ ਸਿੰਘ ਸੋਹਲ ਜੀ, ਤੁਸੀਂ ਜਾ ਕੇ ਉਹਨਾਂ ਨੂੰ ਮਿਲੋ। ਮੈਂ ਕਿਹਾ ਠੀਕ ਆ। ਉਹ ਮਦਰਸ ਡੇ ਆ ਰਿਹਾ ਸੀ, ਮੈਂ ਮੰਮਾ ਨੂੰ ਕਿਹਾ ਕਿ ਉਹਨਾਂ ਲਈ ਕੀ ਲੈ ਕੇ ਜਾਣਾ ਬੱਚਿਆਂ ਲਈ, ਤਾਂ ਮੰਮਾ ਕਹਿੰਦੇ ਤੂੰ ਅੰਕਲ ਨੂੰ ਪੁੱਛ ਲਈ। ਤੁਸੀਂ ਮੰਨੋਗੇ ਨਹੀਂ, ਜਦ ਮੈਂ ਉੱਥੇ ਗਈ, ਮੈਂ ਜਾ ਕੇ ਦੇਖਿਆ ਹੰਸਰਾਜ ਧਰਮਸ਼ਾਲਾ 'ਚ ਪੀਜੀਆਈ 'ਚ ਉਹ ਬੱਚੇ ਰਹਿੰਦੇ ਸੀ। ਕਿਸੇ ਬੱਚੇ ਦੇ ਯੂਰਿਨ ਪਾਈਪ ਲੱਗੀ, ਕਿਸੇ ਬੱਚੇ ਦੇ ਕੈਨੂਲਾ ਇੱਥੇ ਲੱਗਾ, ਇੱਕ ਬੱਚੇ ਦੇ ਕੈਨੂਲਾ ਕਿਤੇ ਵੀ ਹੋਰ ਨਹੀਂ ਸੀ ਲੱਗ ਸਕਦਾ, ਸਿਰ ਤੇ ਲੱਗਾ ਹੋਇਆ ਸੀਗਾ, ਕਿਸੇ ਦੇ ਫੂਡ ਪਾਈਪ ਲੱਗੀ ਹੋਈ ਸੀ। ਇਹ ਮੈਂ ਪਹਿਲੀ ਵਾਰੀ ਦੇਖਿਆ ਸੀਗਾ। ਮੈਂ ਸਿਰਫ ਦਸ ਮਿੰਟ ਅੰਕਲ ਲਾਗੇ ਖੜੀ ਤੇ ਮੈਂ ਖੜੀ ਨਹੀਂ ਸੀ ਹੋ ਸਕਦੀ। ਅੰਕਲ ਕਹਿੰਦੇ ਬੇਟਾ ਤੁਸੀਂ ਅੱਜ ਜਾਓ। ਬੜੀ ਹਿੰਮਤ ਕਰਕੇ ਅਗਲੇ ਸੰਡੇ ਫਿਰ ਮੈਂ ਅੰਕਲ ਨੂੰ ਕਾਲ ਕੀਤੀ ਕਿ ਅੰਕਲ, ਮੈਂ ਇੱਕ ਵਾਰੀ ਫੇਰ ਆਉਣਾ ਚਾਹੁੰਦੀ। ਅੰਕਲ ਕਹਿੰਦੇ ਆ ਜਾਓ ਬੇਟਾ। ਅੰਕਲ ਨੇ ਫਿਰ ਉੱਪਰ ਮੈਨੂੰ ਸਾਰਿਆਂ ਨਾਲ ਮਿਲਾਇਆ, ਜਿੰਨੇ ਵੀ ਉੱਥੇ ਪੇਸ਼ੈਂਟਸ ਰਹਿੰਦੇ ਸੀਗੇ। ਹਰ ਇੱਕ ਨੂੰ ਕੋਈ ਨਾ ਕੋਈ ਦੁੱਖ ਸੀਗਾ। ਉਹ ਦੇਖ ਕੇ ਤੁਹਾਨੂੰ ਲੱਗਦਾ ਕਿ ਮੈਨੂੰ ਤਾਂ ਕੋਈ ਜ਼ਿੰਦਗੀ 'ਚ ਕੋਈ ਦੁੱਖ ਹੈ ਹੀ ਨਹੀਂਗਾ। ਉਹਦੇ 'ਚੋਂ ਇੱਕ ਕੁੜੀ ਸੀਗੀ ਸਬਾ, ਸ਼ਾਇਦ ਉਹਨੇ ਮੈਨੂੰ ਲੈ ਕੇ ਆਉਣਾ ਸੀਗਾ ਇਸ ਕੰਮ ਵਿੱਚ। ਸਬਾ ਕਿਡਨੀ ਪੇਸ਼ੈਂਟ ਸੀਗੀ, ਉਹਦੀ ਕਿਡਨੀ ਟ੍ਰਾਂਸਪਲਾਂਟ ਹੋਣੀ ਸੀਗੀ ਤੇ ਉਹਦਾ ਹਫਤੇ ਵਿੱਚ ਤਿੰਨ ਵਾਰੀ ਡਾਇਲਿਸਿਸ ਹੁੰਦਾ ਸੀਗਾ। That was very very painful. ਉਹ ਸਬਾ ਦਾ ਜਦੋਂ ਡਾਇਲਿਸਿਸ ਹੋਣਾ, ਉਹਨੇ ਸ਼ਾਮ ਨੂੰ ਮੈਨੂੰ ਕਾਲ ਕਰਿਆ ਕਰਨੀ, ਦੀਦੀ ਮੇਰਾ ਬੀਪੀ ਲੋ ਹੋ ਗਿਆ, ਮੁਝੇ ਆ ਜਾਓ ਮਿਲਨੇ ਕੇ ਲਈ, ਮੁਝੇ ਘੁਮਾਣੇ ਕੇ ਲਈ ਲੈ ਜਾਓ। ਬਸ ਉਹਨੂੰ ਮਿਲਣ ਜਾਂਦੀ ਸੀਗੀ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੀ ਗੱਲ ਆ, ਸਬਾ ਦਾ ਡਾਇਲਿਸਿਸ ਹੋਇਆ, ਮੈਨੂੰ ਕਾਲ ਆਂਦੀ ਹੈ ਕਿ ਸਬਾ ਬੇਹੋਸ਼ ਹੋ ਗਈ ਹੈ ਤੇ ਦੀਦੀ ਬਹੁਤ ਸੀਰੀਅਸ ਆ। ਮੈਂ ਕਿਹਾ ਕੋਈ ਗੱਲ ਨਹੀਂ, ਉਹਦਾ ਹਰ ਵਾਰੀ ਬੀਪੀ ਲੋ ਹੁੰਦਾ, ਉਹਨੇ ਠੀਕ ਹੋ ਜਾਣਾ, ਮੈਂ ਸ਼ਾਮ ਨੂੰ ਆਉਂਗੀ। ਮੈਂ ਜਸਜੀਤ ਸਿੰਘ ਸੋਹਲ ਅੰਕਲ ਜੀ ਨੂੰ ਕਾਲ ਕੀਤੀ, ਜਿਹੜੇ ਬੱਚਿਆਂ ਦਾ ਧਿਆਨ ਰੱਖਦੇ ਨੇ। ਉਹ ਦਸ ਮਿੰਟ ਬਾਅਦ ਅੰਕਲ ਦਾ ਫੋਨ ਆਂਦਾ ਕਿ ਸੁਖਮਨੀ ਧਿਆਨ ਨਾਲ ਸੁਣੀ, ਡਰੀ ਨਾ, ਪਰ ਸਬਾ ਸਾਨੂੰ ਛੱਡ ਕੇ ਚਲੀ ਗਈ। ਉਹ ਉਸ ਤੋਂ ਬਾਅਦ ਮੇਰਾ ਪੀਜੀਆਈ ਜਾਣ ਨੂੰ ਦਿਲ ਨਹੀਂ ਸੀ ਕਰਦਾ, ਕਿਉਂ ਜੀ ਕਿ ਹਮੇਸ਼ਾ ਮੈਂ ਜਾਂਦਿਆਂ ਸਾਰ ਧਰਮਸ਼ਾਲਾ ਉਹਦੇ ਰੂਮ 'ਚ ਜਾਂਦੀ ਸੀ ਸਭ ਤੋਂ ਪਹਿਲਾਂ। It was very painful, ਪਰ ਫਿਰ ਵੀ ਉਹ ਬੱਚਿਆਂ ਨੂੰ ਮਿਲਣਾ ਸੀਗਾ, ਉਹਨਾਂ ਲਈ ਕੰਮ ਕਰਨੇ ਸੀਗੇ ਤੇ ਬਾਕੀ ਬੱਚਿਆਂ ਦਾ ਵੀ ਸੋਚਣਾ ਸੀਗਾ ਉੱਥੇ ਜਿਹੜੇ ਰਹਿੰਦੇ ਸੀ। ਉਸ ਤੋਂ ਬਾਅਦ ਇੱਕ ਦਿਲਖੁਸ਼ ਬੱਚਾ ਸੀਗਾ ਜਿਹਨੂੰ ਬਲੱਡ ਕੈਂਸਰ ਸੀਗਾ, ਉਹਨੂੰ ਤਿੰਨ ਸਾਲ ਹੋ ਗਏ ਸੀ ਟ੍ਰੀਟਮੈਂਟ ਨੂੰ ਤੇ ਡਾਕਟਰ ਨੇ ਉਹਨੂੰ ਛੁੱਟੀ ਦੇ ਦਿੱਤੀ ਸੀਗੀ। ਉਸ ਤੋਂ ਬਾਅਦ ਦਿਲਖੁਸ਼ ਫਿਰ ਦੁਬਾਰਾ ਆਂਦਾ, ਰੀਲੈਪਸ ਹੋ ਜਾਂਦਾ ਤੇ ਐਰਕੀ ਜਿਹੜੀ ਬਿਮਾਰੀ ਸੀਗੀ ਕੈਂਸਰ, ਉਹ ਦਿਮਾਗ 'ਚ ਚਲ ਗਿਆ ਸੀਗਾ। ਜਦ ਕੈਂਸਰ ਦਿਮਾਗ 'ਚ ਚਲ ਜਾਏ, that means it's the last stage. ਤੇ ਉਹ ਬੱਚਾ ਸੀਗਾ ਜਿਹੜਾ ਮੈਨੂੰ ਸਭ ਤੋਂ ਜ਼ਿਆਦਾ ਪਿਆਰ ਕਰਦਾ ਸੀਗਾ ਕਿ ਗਰਮੀਆਂ 'ਚ ਸੁਖਮਨੀ ਦੀਦੀ ਆਈ ਹੈ, ਦੀਦੀ ਕੇ ਲਈ ਠੰਡਾ ਪਾਣੀ ਲੈ ਕੇ ਆਓ, ਦੀਦੀ ਮੁਝੇ ਇਸ ਬੱਚੇ ਨੇ ਮਾਰਾ। ਫਿਰ ਮੈਂ ਉਹ ਬੱਚੇ ਨੂੰ ਡਾਂਟਣਾ ਵੈਸੇ ਕਿ ਦਿਲਖੁਸ਼ ਕੋ ਕਿਸੇ ਨੇ ਕੁਛ ਨਹੀਂ ਕਹਿਣਾ। ਜਦ ਮੈਂ ਉਹਨੂੰ ਦੇਖਿਆ ਸੀਗਾ ਨਾ ਫੇਰ ਦੁਬਾਰਾ, ਉਹੀ ਮੈਨੂੰ ਸਬਾ ਵਾਲਾ ਸੀਨ ਚੇਤੇ ਆ ਗਿਆ ਸੀਗਾ। ਸਬਾ ਨੂੰ ਵੀ ਮੈਂ ਐਂ ਹੀ ਦੇਖਿਆ ਸੀ ਹਸਪੀਟਲ, ਇਹਨੂੰ ਵੀ ਐਂ ਹੀ ਦੇਖਿਆ ਸੀ। ਫਿਰ ਵੀ ਮੈਂ ਕਿਹਾ ਦਿਲਖੁਸ਼ ਕੋਈ ਬਾਤ ਨਹੀਂ, ਤੂੰ ਠੀਕ ਹੋ ਜਾਏਗਾ, ਹਮ ਲੋਗ ਚਲੇਂਗੇ। ਔਰ ਮੈਨੂੰ ਪਤਾ ਸੀਗਾ ਕਿ ਉਹ ਵਾਪਸ ਨਹੀਂ ਆਏਗਾ ਉੱਥੋਂ ਹਸਪੀਟਲ ਤੋਂ।
ਦੋ ਅਕਤੂਬਰ ਦਾ ਦਿਨ ਸੀ ਜਦੋਂ ਸਾਰਿਆਂ ਨੂੰ ਛੁੱਟੀ ਹੁੰਦੀ ਆ। ਦੋ ਅਕਤੂਬਰ ਉਹਨੂੰ ਪਲੇਟਲੇਟਸ ਚਾਹੀਦੇ ਸੀ ਤੇ ਮੈਨੂੰ ਪਹਿਲੀ ਵਾਰੀ ਪਤਾ ਲੱਗਾ ਸੀਗਾ ਕਿ ਪਲੇਟਲੇਟਸ ਕੀ ਹੁੰਦੇ ਨੇ। ਉਹਦੇ ਲਈ ਮੈਂ ਸਾਰੇ ਬਲੱਡ ਡੋਨਰਸ ਨੂੰ ਕਾਲ ਕੀਤੀ ਤੇ ਉਹਨੂੰ ਯੰਗ ਪਲੇ ਯੰਗ ਮੁੰਡੇ ਦੇ ਪਲੇਟਲੇਟਸ ਚਾਹੀਦੇ ਸੀਗੇ ਕਿ ਜਲਦੀ ਉਹ ਰਿਵਾਈਵ ਕਰ ਪਾਵੇ। ਉਹ ਲੱਭਿਆ, ਉਹ ਚੜੇ। ਦੋ ਅਕਤੂਬਰ, ਤਿੰਨ ਅਕਤੂਬਰ, ਚਾਰ ਅਕਤੂਬਰ ਨੂੰ ਕਿਸੇ ਪੇਰੈਂਟਸ ਦਾ ਫੋਨ ਆਉਂਦਾ ਆ ਉੱਥੇ ਜਿਹੜੇ ਹੁੰਦੇ ਨੇ ਕਿ ਦੀਦੀ ਆ ਜਾਓ, ਡਾਕਟਰ ਬੁਲਾ ਰਿਹਾ, ਦਿਲਖੁਸ਼ ਦੀ ਬਾਡੀ ਰੈਪ ਕਰਨੀ ਆ। ਐਂਡ ਬਸ ਉਹ ਸੁਣਿਆ ਸੀ ਮੈਂ ਤੇ ਮੈਨੂੰ ਦੋ ਮਿੰਟ ਲਈ ਨਹੀਂ ਸੀ ਪਤਾ ਲੱਗਾ ਕਿ ਫੋ- ਮੈਂ ਕਿਹਾ, "भैया, आप कह क्या रहे हो?" ਮੈਂ ਇਹ ਕਿਹਾ ਕਿ "भैया, आप ठीक हो?" ਕਹਿੰਦਾ, "हाँ दीदी, मैं ठीक हूँ, आप जल्दी आओ, डॉक्टर बुला रहा है।" ਮੈਂ ਅੰਕਲ ਨੂੰ ਫੋਨ ਕੀਤਾ, ਸੋਹਲ ਅੰਕਲ ਨੂੰ। ਅੰਕਲ ਕਹਿੰਦੇ, "ਬੇਟਾ, ਮੈਂ ਖਰੜ ਆ, ਮੈਨੂੰ ਆਂਦਿਆਂ ਟਾਈਮ ਲੱਗ ਜਾਏਗਾ, ਤੂੰ ਜਲਦੀ ਜਾ। ਅੱਜ ਤੂੰ ਦਿਲ ਤੋਂ ਨਹੀਂ, ਦਿਮਾਗ ਤੋਂ ਕੰਮ ਲੈਣਾ ਥੋੜਾ ਜਿਹਾ ਤੇ ਥੋੜਾ ਹੌਸਲੇ ਨਾਲ।" ਮੈਂ ਗਈ, ਦਿਲਖੁਸ਼ ਦੇ ਪੇਰੈਂਟਸ ਆ ਰਹੇ ਸੀ ਰੋਂਦੇ ਹੋਏ। ਡਾਕਟਰ ਨੇ ਇਸ਼ਾਰਾ ਕੀਤਾ ਕਿ ਇਹਨਾਂ ਨੂੰ ਭੇਜੋ ਕਿਸੇ ਨਾਲ ਵੀ ਇਹ ਠੀਕ ਨਹੀਂ ਗੇ। ਇੱਕ ਪੇਰੈਂਟਸ ਨੂੰ ਲੈ ਕੇ ਆਈ, ਉਹਨਾਂ ਨੂੰ ਕਿਹਾ ਕਿ ਇਹਦੇ ਪੇਰੈਂਟਸ ਨੂੰ ਰੂਮ 'ਚ ਲੈ ਕੇ ਜਾਓ, ਧਰਮਸ਼ਾਲਾ ਤੇ ਬਿਠਾਓ। ਮੈਂ ਗਈ ਅੰਦਰ, ਦਿਲਖੁਸ਼ ਦੀ ਫੂਡ ਪਾਈਪ, ਵੈਂਟੀਲੇਟਰ, ਸਾਰੀਆਂ ਪਾਈਪਸ ਉਤਾਰ ਰਹੇ ਸੀਗੇ। ਦਿਲਖੁਸ਼ ਦੀ ਬਾਡੀ ਪਹਿਲੀ ਵਾਰੀ ਰੈਪ ਕੀਤੀ। ਜਦ ਰੈਪ ਕੀਤੀ ਨਾ ਤੇ ਉਦੋਂ ਪਤਾ ਲੱਗਾ ਕਿ ਇਹ ਜ਼ਿੰਦਗੀ ਕੁਛ ਨਹੀਂ ਗੀ। ਜਿਹੜਾ ਬੱਚਾ ਤਿੰਨ ਚਾਰ ਦਿਨ ਤੱਕ ਬਿਲਕੁਲ ਠੀਕ ਸੀ, ਘਰੇ ਗਿਆ ਬਹੁਤ ਖੁਸ਼ ਕਿ ਦੀਦੀ ਹੁਣ ਮੈਂ ਠੀਕ ਹੋ ਗਿਆ, ਉਹਨੂੰ ਇਹ ਨਹੀਂ ਸੀ ਪਤਾ ਕਿ ਮੇਰੀ ਜ਼ਿੰਦਗੀ ਦੇ ਸਿਰਫ ਥੋੜੇ ਜਿਹੇ ਪਲ ਰਹਿ ਗਏ ਨੇ। ਦਿਲਖੁਸ਼ ਦੀ ਬਾਡੀ ਰੈਪ ਕਰਦਿਆਂ ਉਹਨੂੰ ਸਟ੍ਰੈਚਰ ਤੇ ਪਾਣਾ ਸੀਗਾ, ਹਲੇ ਅੰਕਲ ਨੇ ਆਣਾ ਸੀ। ਜਦ ਪਾਣ ਲੱਗੇ ਤਾਂ ਸਟ੍ਰੈਚਰ ਗੰਦਾ ਸੀ, ਉੱਤੇ ਬਲੱਡ ਲੱਗਾ ਹੋਇਆ ਸੀ ਤੇ ਮੈਂ ਨਾ ਵਾਰਡ ਬॉय ਨੂੰ ਕਿਹਾ ਕਿ ਭਾਜੀ ਇਹ ਸਾਫ਼ ਕਰ ਦਿਓ। ਉਹ ਕਹਿੰਦਾ, "ਕੋਈ ਗੱਲ ਨਹੀਂ, ਬੱਚਾ ਮਰਿਆ ਤੇ ਹੋਇਆ, ਕੋਈ ਗੱਲ ਨਹੀਂ।" This was his wording. ਮੈਂ ਕਿਹਾ, ਬੱਚਾ ਮਰਿਆ ਨੀਗਾ, ਇਹ ਬੱਚੇ ਨੂੰ ਦੇਖਿਆ ਹੋਇਆ ਕਿੰਨਾ ਸਾਫ਼ ਸੁਥਰਾ ਰਹਿੰਦਾ ਸੀਗਾ। ਮੈਂ ਕਾਟਨ ਚੱਕਿਆ ਉੱਥੋਂ, ਫਰੈਸ਼ ਕਾਟਨ, ਮੈਂ ਉਹਨਾਂ ਸਾਫ਼ ਕੀਤਾ। ਅਸੀਂ ਦਿਲਖੁਸ਼ ਦੀ ਬਾਡੀ 'ਚ ਪਾਈ, ਅੰਕਲ ਆਏ, ਬਾਕੀ ਜਣੇ ਆਏ, ਅਸੀਂ ਮੋਰਚਰੀ ਛੱਡ ਕੇ ਆਏ। ਉਸ ਦਿਨ ਪਹਿਲੀ ਵਾਰੀ ਮੈਂ ਮੋਰਚਰੀ ਦੇਖੀ ਸੀਗੀ। ਫਿਰ ਦਿਲਖੁਸ਼ ਦੀ ਅੰਕਲ ਨੇ ਕਿਹਾ, ਮਦਰ ਨੂੰ ਜਾ ਕੇ ਸਮਝਾ, ਉਹਨਾਂ ਨੂੰ ਸੰਭਾਲ। ਉਸ ਦਿਨ ਅਸੀਂ ਰਾਤ ਨੂੰ ਬਾਰਾਂ ਵਜੇ ਫ੍ਰੀ ਹੋਏ ਸੀਗੇ ਉੱਥੋਂ। ਦਿਲਖੁਸ਼ ਵੀ ਚਲਾ ਜਾਂਦਾ ਹੈ। ਫਿਰ ਆਂਦਾ ਇੱਕ ਬੱਚਾ ਸਲਮਾਨ। ਸਲਮਾਨ ਸਿਰਫ ਤਿੰਨ ਮਹੀਨੇ ਦਾ ਸੀ ਜਦੋਂ ਉਹਨੂੰ ਬਲੱਡ ਕੈਂਸਰ ਸੀਗਾ, ਸਿਰਫ ਤਿੰਨ ਮਹੀਨੇ ਦਾ। ਸਲਮਾਨ ਦਾ ਇੱਥੇ ਕੈਨੂਲਾ, ਇੱਥੇ ਕੈਨੂਲਾ, ਪੈਰ ਤੱਕ ਕੈਨੂਲਾ ਲੱਗ ਗਿਆ ਸੀਗਾ, ਜਿਹਦੇ ਵਿੱਚ ਐਂਡ ਵਿੱਚ ਸਿਰਫ ਸਿਰ ਤੇ ਬਚਿਆ ਸੀ ਕੈਨੂਲਾ ਲਾਣਾ। ਤੇ ਉਹਦੇ ਸਿਰ ਤੇ ਜਦ ਮੈਂ ਕੈਨੂਲਾ ਲਾਇਆ ਦੇਖਿਆ ਸੀਗਾ, ਮੈਂ ਖੁਦ ਹੈਰਾਨ ਹੋ ਗਈ ਸੀਗੀ। ਉਹਦੀ ਮੰਮੀ ਕਹਿੰਦੀ, ਮੈਨੂੰ ਪਤਾ ਦੀਦੀ ਮੈਂ ਕਿਸ ਤਰ੍ਹਾਂ ਨੂੰ ਫੜ ਕੇ ਕੈਨੂਲਾ ਲਵਾਇਆ। ਉਹਦੇ ਬਾਡੀ ਤੇ ਸਾਰੀ ਜਗ੍ਹਾ ਸਵੈਲਿੰਗ ਆ ਚੁੱਕੀ ਸੀ, ਬੋਨ ਮੈਰੋ ਟ੍ਰਾਂਸਪਲਾਂਟ ਹੋਣਾ ਸੀ। ਅਸੀਂ ਫੰਡਸ ਲਈ ਲੋਕਾਂ ਨੂੰ ਰਿਕੁਐਸਟ ਕੀਤੀ, ਪਰ ਡਾਕਟਰ ਕਹਿੰਦੇ ਕਿ ਇੰਨੇ ਛੋਟੇ ਬੱਚੇ ਲਈ ਅਸੀਂ ਬੋਨ ਮੈਰੋ ਟ੍ਰਾਂਸਪਲਾਂਟ ਨਹੀਂ ਕਰ ਸਕਦੇ। ਤਿੰਨ ਮਹੀਨੇ ਦਾ ਉਹ ਆਇਆ ਸੀ, ਇੱਕ ਸਾਲ ਦੋ ਮਹੀਨੇ ਦਾ ਸੀ ਜਦੋਂ ਉਹਦੀ ਡੈਥ ਹੋ ਜਾਂਦੀ ਹੈ।
ਔਰ ਸਲਮਾਨ ਦੀ ਮੰਮਾ ਦੀ ਮੇਰੇ ਨਾਲ ਬਹੁਤ ਅਟੈਚਮੈਂਟ ਸੀਗੀ। ਉਹ ਤੋਂ ਬਾਅਦ ਪਿਛਲੇ ਸਾਲ ਦੋ ਹਜ਼ਾਰ ਤੇਈ ਚ ਸਲਮਾਨ ਦੇ ਫਿਰ ਭਰਾ ਹੁੰਦਾ, ਉਹਦੀ ਮੰਮਾ ਮੈਨੂੰ ਫੋਨ ਕਰਕੇ ਕਹਿੰਦੀ, ਦੀਦੀ ਅੱਜ ਪਹਿਲੀ ਵਾਰੀ ਜਦੋਂ ਬੱਚਾ ਚੱਕਿਆ ਨਾ, ਤੇਰੀ ਯਾਦ ਆਈ ਕਿ ਤੂੰ ਸਲਮਾਨ ਵਾਰੀ ਮੇਰੇ ਨਾਲ ਬਹੁਤ ਭੱਜੀ ਦੌੜੀ ਸੀਗੀ। ਤਾਂ ਉਹਨੇ ਦੀਦੀ ਨੇ ਵੀਡੀਓ ਕਾਲ ਕਰਾਈ, ਆਪਣਾ ਬੱਚਾ ਦਿਖਾਇਆ, ਹਨਾ। ਇਹ ਤੋਂ ਵੱਧ ਕੇ ਮੈਨੂੰ ਲੱਗਦਾ ਨਹੀਂ ਕਿ ਜ਼ਿੰਦਗੀ 'ਚ ਹੋਰ ਕੁਝ ਚਾਹੀਦਾ, ਜਦੋਂ ਲੋਕੀ ਤੁਹਾਨੂੰ ਫਿਰ ਤਿੰਨ ਚਾਰ ਸਾਲ ਬਾਅਦ ਯਾਦ ਕਰਦੇ ਨੇ। ਚਲੋ ਦੁਆਵਾਂ ਦਿੱਤੀਆਂ ਕਿ ਹੁਣ ਇਹ ਬੱਚਾ ਸਹੀ ਸਲਾਮਤ ਹੋਵੇ। ਹੋਲੀ, ਇਸ ਵਾਰੀ ਹੋਲੀ ਤੇ ਜ਼ਿਆਦਾ ਲੋਕੀ ਰੰਗਾਂ ਨਾਲ ਹੋਲੀ ਖੇਡਦੇ ਆ। ਮੇਰੇ ਲਈ ਰੰਗ ਉਹ ਸੀ ਜਦੋਂ ਇੱਕ ਛੋਟਾ ਜਿਹਾ ਬੱਚਾ ਸੀ ਵਿਸ਼ਨੂੰ, ਜਦੋਂ ਮੈਂ ਉਹਨੂੰ ਦੇਖਿਆ ਸੀਗਾ, ਜਦੋਂ ਅਸੀਂ ਉਹਦਾ ਕੀਮੋ ਕਰਵਾਈ ਦੀ ਸੀ। ਹੁਣ ਉਹ ਤਿੰਨ ਸਾਲ ਦਾ ਸੀ ਉਦੋਂ, ਹੁਣ ਉਹ ਛੇ ਸਾਲ ਦਾ ਹੋਇਆ। ਹੋਲੀ ਵਾਲੇ ਦਿਨ ਉਹ ਮੇਰੇ ਵੱਲ ਭੱਜਾ ਭੱਜਾ ਆਂਦਾ, ਕਹਿੰਦਾ ਸੁਖਮਣੀ ਦੀਦੀ, ਔਰ ਇੰਨੀ ਘੁੱਟ ਕੇ ਮੈਨੂੰ ਜੱਫੀ ਪਾਉਂਦਾ ਆ। ਔਰ ਉਸ ਦਿਨ ਲੱਗਾ ਕਿ ਹੋਲੀ ਸਿਰਫ ਰੰਗਾਂ ਨਾਲ ਨਹੀਂ ਹੁੰਦੀ, ਇਹ ਰੰਗ ਹੁੰਦੇ ਅਸਲੀ ਜਿਹੜੇ ਹੋਲੀ ਦੇ ਹੁੰਦੇ ਨੇ। ਔਰ ਮੈਂ ਇੰਨੀ ਖੁਸ਼ ਵਿਸ਼ਨੂੰ ਲਈ, ਮੈਂ ਕਿਹਾ ਵਿਸ਼ਨੂੰ तूने मुझे पहचान लिया? ਵਿਸ਼ਨੂੰ ਕਹਿੰਦਾ हाँ दीदी मैंने तुझे पहचान लिया, तू हमारे पास आती होती थी ना रूम में, तुम मुझे हॉस्पिटल में मिलने आती होती थी। तो that is how people loves you, ਹੈ ਨਾ। ਫਿਰ ਉਸ ਤੋਂ ਬਾਅਦ ਇੱਕ ਲੜਕੀ ਆ ਆਸਥਾ, ਉਹਨੂੰ ਲੱਤ ਦਾ ਕੈਂਸਰ ਸੀਗਾ। ਆਸਥਾ ਸਿਰਫ ਸੈਵਨਥ ਕਲਾਸ ਦੀ ਸੀ ਜਦੋਂ ਉਹਨੂੰ ਲੱਤ ਦਾ ਕੈਂਸਰ ਹੋਇਆ ਸੀਗਾ। ਰੱਬ ਦੀ ਮਿਹਰ ਨਾਲ ਹੁਣ ਉਹ ਠੀਕ ਆ। ਉਹਦਾ ਤੇ ਮੇਰਾ ਬਰਥਡੇ ਸੇਮ ਹੁੰਦਾ ਸਤਾਰਾਂ ਅਗਸਤ ਨੂੰ। ਉਹ ਹਮੇਸ਼ਾ ਬਰਥਡੇ ਤੇ ਪਹਿਲੇ ਮੈਨੂੰ ਫੋਨ ਕਰਦੀ ਆ ਕਿ ਦੀਦੀ ਹੈਪੀ ਬਰਥਡੇ, ਕਿ ਆਪਾਂ ਇਕੱਠੇ ਇੱਕ ਵਾਰੀ ਪੀਜੀਆਈ ਬਰਥਡੇ ਮਨਾਇਆ ਸੀ। ਤੇ ਉਹ ਮੈਨੂੰ ਗੱਲਾਂ ਚੇਤੇ ਆਉਂਦੀਆਂ ਨੇ। ਪੀਜੀਆਈ ਬੱਚੇ ਮੇਰਾ ਬਰਥਡੇ ਮਨਾਉਂਦੇ ਨੇ ਸਪੈਸ਼ਲ, ਔਰ ਜਿਹੜਾ ਬਰਥਡੇ ਉਹ ਮਨਾਉਂਦੇ ਨੇ ਨਾ ਬੱਚੇ, ਉਹ ਤੋਂ ਵਧੀਆ ਬਰਥਡੇ ਮੈਂ ਅੱਜ ਤੱਕ ਨਹੀਂ ਮਨਾਇਆ ਹੋਣਾ। ਜਿਸ ਤਰ੍ਹਾਂ ਉਹ ਮੈਨੂੰ ਪਿਆਰ ਕਰਦੇ ਨੇ, ਮੇਰੇ ਲਈ ਕੇਕ ਕੱਟਦੇ ਨੇ, ਜੋ ਮੈਨੂੰ ਹੱਗਸ ਕਰਦੇ ਨੇ, ਇਹ ਤੋਂ ਵੱਧ ਕੇ ਨਹੀਂ ਜ਼ਿੰਦਗੀ 'ਚ ਬੰਦਾ ਕੁਛ ਵੀ ਹਾਸਲ ਕਰ ਸਕਦਾ। ਫਿਰ ਇੱਕ ਆਂਟੀ ਸੀਗੇ, ਉਹਨਾਂ ਆਂਟੀ ਨੇ, ਉਹਨਾਂ ਦਾ ਪੋਤਰਾ ਸੀਗਾ ਅੰਸ਼, ਉਹਦੇ ਲਈ ਅਸੀਂ ਬੜਾ ਟਰਾਈ ਕੀਤਾ, ਪਰ ਉਹਨੂੰ ਚਾਰ ਸਾਲ ਬਾਅਦ ਫਿਰ ਆ ਗਿਆ ਸੀਗਾ ਕੈਂਸਰ ਤੇ ਉਹਦੀ ਅਲਟੀਮੇਟਲੀ ਡੈਥ ਹੋ ਜਾਂਦੀ ਆ। ਪਰ ਉਹ ਲੇਡੀ ਤੇ ਮੈਂ, ਜਦੋਂ ਸਾਨੂੰ ਅੰਦਰੋਂ ਫੋਨ ਆਉਂਦਾ ਸੀਗਾ ਕਿਸੇ ਦਾ ਵੀ ਵੀ ਦੀਦੀ ਆਹ ਹੈਲਪ ਦੀ ਲੋੜ ਆ, ਅਸੀਂ ਦੋਨੋਂ ਭੱਜੀਆਂ ਜਾਂਦੀਆਂ ਸੀਗੀਆਂ। ਨਾ ਅਸੀਂ ਉਸ ਬੰਦੇ ਨੂੰ ਜਾਣਦੇ ਸੀ, ਅਸੀਂ ਉੱਥੇ ਜਾ ਕੇ ਪੁੱਛੀਦਾ ਸੀ ਕਿ ਇਹ ਫਲਾਨਾ ਬੰਦਾ ਕੌਣ ਆ, ਸਿਰਫ ਸਾਨੂੰ ਫੋਨ ਆਉਂਦਾ ਸੀਗਾ। ਔਰ ਉਹ ਲੇਡੀ ਸੀ ਜਿਹਨੇ ਸ਼ਾਇਦ ਸਿਰਫ ਉਹ ਅੱਠਵੀਂ ਪਾਸ ਸੀਗੀ, ਪਰ ਉਹਨੇ ਮੇਰੇ 'ਚ ਇੰਨਾ ਕੌਨਫੀਡੈਂਸ ਲਿਆਂਦਾ, ਡਾਕਟਰ ਨਾਲ ਕਿਵੇਂ ਗੱਲ ਕਰਨੀ ਹੈ, ਕਿਹੜੇ ਵਾਰਡ 'ਤੇ ਜਾਣਾ, ਕਿਵੇਂ ਲੋਕਾਂ ਨਾਲ ਗੱਲ ਕਰਨੀ, ਕਿਵੇਂ ਪਰਚੀ ਬਣਵਾਉਣੀ, ਇਹ ਸਾਰਾ ਕੁਛ ਆਂਟੀ ਨੇ ਮੈਨੂੰ ਸਿਖਾਇਆ ਸੀਗਾ। ਫਿਰ ਹੁਣ ਆਂਦੀ ਡੋਨਰਸ ਦੀ ਗੱਲ। ਜੇ ਡੋਨਰ ਨਾ ਹੁੰਦੇ ਤੇ ਅੱਜ ਅਸੀਂ ਬੱਚਿਆਂ ਦਾ ਇਲਾਜ ਨਾ ਕਰਾ ਕਰ ਪਾਉਂਦੇ, ਪੰਜ ਸਾਲ ਹੋ ਗਏ ਨੇ। ਕਈ ਡੋਨਰ ਇਹੋ ਜਿਹੇ ਨੇ, ਇੱਕ ਆਂਟੀ ਨੇ, ਉਹਨਾਂ ਨੂੰ ਮੈਂ ਕਰੋਨਾ ਟਾਈਮ ਤੇ ਉਹ ਮੈਨੂੰ ਬੱਚਿਆਂ ਲਈ ਫੰਡਸ ਭੇਜਦੇ ਸੀਗੇ। ਮੈਂ ਹਰ ਇੱਕ ਬੰਦੇ ਨੂੰ ਫੰਡਸ ਦੇ ਨਾਲ ਉਹਦੀ ਹਰ ਇੱਕ ਦੀ ਕਿਹਦੀ ਕਿਹਦੀ ਕੀਮੋ ਹੋਈ ਹੈ, ਨਾਲ ਬੱਚੇ ਦੀ ਫੋਟੋ, ਨਾਲ ਹਿਸਾਬ, ਸਾਰਾ ਕੁਛ ਭੇਜਦੀ ਹਾਂ।
ਅਨੀਤਾ ਆਂਟੀ ਮੈਨੂੰ ਤਿੰਨ ਸਾਲ ਬਾਅਦ ਆ ਕੇ ਮਿਲਦੇ ਨੇ ਕਿ ਮੈਂ ਇਹ ਨਹੀਂ ਵੀ ਤੂੰ ਮੇਰੇ ਫੰਡਸ ਕਿੱਥੇ ਯੂਜ਼ ਕਰਦੀ, ਇਹ ਪੁੱਛਣ ਨਹੀਂ ਸੀ ਆਏ, ਉਹ ਸਿਰਫ ਮੈਨੂੰ ਮਿਲਣ ਆਏ ਸੀਗੇ ਕਿ ਤੂੰ ਕੁੜੀ ਹੋ ਕੇ ਇੰਨਾ ਕੁਛ ਬੱਚਿਆਂ ਲਈ ਕਰਦੀ ਹੈ, ਇੰਨਾ ਹੌਸਲਾ ਆ, ਡੈੱਡ ਬੋਡੀਜ਼ ਤੱਕ ਪੈਕ ਕਰਨੀ ਆ, ਬੱਚਿਆਂ ਨੂੰ ਐਸ ਹਾਲਤ 'ਚ ਦੇਖਣਾ, ਤੇ ਤੂੰ ਕੁੜੀ ਕੌਣ ਹੈ ਤੇ ਤੇਰੀ ਫੈਮਿਲੀ ਬੈਕਗਰਾਉਂਡ ਕੀ ਆ। ਫਿਰ ਮੈਂ ਆਂਟੀ ਨੂੰ ਦੱਸਿਆ ਸੀ ਕਿ ਮੇਰੇ ਦਾਦਾ ਜੀ ਫਰੀਡਮ ਫਾਈਟਰ ਸੀਗੇ, ਤੇ ਉਹ ਕਹਿੰਦੇ ਫਿਰ ਇਹਦਾ ਮਤਲਬ ਇਹ ਖੂਨ 'ਚ ਹੀ ਆ ਤੁਹਾਡੇ। ਫਿਰ ਉਸ ਤੋਂ ਬਾਅਦ ਹੋਰ ਵੀ ਜਿੰਨਿਆਂ ਨੇ ਫੰਡਸ ਦਿੱਤੇ, ਸਰਦੀਆਂ 'ਚ ਕੰਬਲ ਚਾਹੀਦੇ ਹੁੰਦੇ ਮੇਰੇ ਬੱਚਿਆਂ ਨੂੰ, ਮੇਰੇ ਕਲਾਸਮੇਟਸ, ਮੇਰੇ ਟੀਚਰਸ, ਸਾਰੇ ਜਣੇ ਕੰਬਲ ਭੇਜਦੇ ਨੇ ਮੇਰੇ ਬੱਚਿਆਂ ਲਈ। ਗਰਮੀਆਂ ਦੇ ਕੱਪੜੇ, ਸਰਦੀਆਂ ਦੇ ਕੱਪੜੇ ਆਉਂਦੇ ਨੇ। ਜਿਹੜੀ ਚੀਜ਼ ਮੇਰੇ ਬੱਚੇ ਨੂੰ ਚਾਹੀਦੀ ਹੁੰਦੀ ਆ, ਉਹ ਸਾਰਾ ਕੁਝ ਪਤਾ ਨਹੀਂ ਰੱਬ ਦੀ ਮਿਹਰ ਆ ਕਿੱਥੋਂ ਆਉਂਦਾ ਆ, ਮੈਨੂੰ ਨਹੀਂ ਪਤਾ, ਪਰ ਜੇ ਮੈਂ ਪੋਸਟ ਪਾਉਂਦੀ ਮੇਰੇ ਬੱਚੇ ਨੂੰ ਆਹ ਚਾਹੀਦਾ, ਉਸੇ ਵੇਲੇ ਫੋਨ ਆ ਜਾਂਦੇ, ਸੁਖਮਨੀ ਅਸੀਂ ਕਰਾਵਾਂਗੇ, ਅਸੀਂ ਕਰਾਵਾਂਗੇ। ਹਰ ਕੋਈ ਮੇਰੇ ਬੱਚਿਆਂ ਨਾਲ ਬਰਥਡੇ, ਆਪਣੀ ਐਨੀਵਰਸਰੀ ਮੇਰੇ ਬੱਚਿਆਂ ਨਾਲ ਮਨਾਉਂਦੇ ਆ, ਤੇ ਇਹ ਕੋ ਮਤਲਬ ਉਹ ਬਹੁਤ ਖੁਸ਼ੀ ਹੁੰਦੀ ਸਾਰਿਆਂ ਨੂੰ ਆ ਕੇ ਜਦੋਂ ਮੇਰੇ ਬੱਚਿਆਂ ਨੂੰ ਮਿਲਦੇ ਆ। ਪਰ ਉਹ ਇਹ ਕਹਿੰਦੇ ਆ ਕਿ ਸਾਨੂੰ ਦੋ ਮਿੰਟ ਖੜ੍ਹੇ ਹੋ ਕੇ ਆ ਬੱਚਿਆਂ ਨੂੰ ਦੇਖ ਕੇ ਕੁਛ ਹੁੰਦਾ, ਤੇ ਤੂੰ ਕਿਸ ਤਰ੍ਹਾਂ ਇਹਨਾਂ ਨੂੰ ਐਂ ਦੇਖ ਲੈਂਦੀ ਹੈ, ਕਿਸੇ ਦੇ ਕੀਮੋ ਲੱਗੀ ਆ, ਕੋਈ ਬੱਚੇ ਦੇ ਸਵੈਲਿੰਗ ਹੋਈ ਹੋਈ ਆ, ਕਿਸੇ ਦੇ ਮੂੰਹ 'ਤੇ ਫਿੰਸੀਆਂ ਨਿਕਲ ਆਈਆਂ ਕੀਮੋ ਕਰਕੇ, ਕੋਈ ਚੱਲ ਨਹੀਂ ਪਾਉਂਦਾ ਹੈਗਾ, ਕੋਈ ਵੀਲ ਚੇਅਰ 'ਤੇ ਆ, ਈਵਨ ਕੋਈ ਸਟ੍ਰੈਚਰ 'ਤੇ ਵੀ ਆ। ਔਰ ਇੰਨੇ ਛੋਟੇ ਕਈ ਨਿਊ ਬੋਰਨ ਬੇਬੀਜ਼ ਨੂੰ ਵੀ ਕੈਂਸਰ ਆ, ਨਿਊ ਬੋਰਨ ਦਸ ਦਿਨ ਦੇ ਬੱਚੇ ਨੂੰ ਵੀ ਕੈਂਸਰ ਆ, ਜਿਹਨੂੰ ਡਿਟੈਕਟ ਹੋ ਜਾਂਦਾ ਆ। ਉਹਨੂੰ ਦੇਖਣਾ ਸਭ ਤੋਂ ਮੁਸ਼ਕਲ ਚੀਜ਼ ਆ। ਉਹ ਉਹਦੇ ਕੈਨੂਲਾ ਲੱਗਾ ਦੇਖ, ਕੈਨੂਲਾ ਵੱਡਾ ਲੱਗਦਾ, ਉਹਦੀ ਬਾਂਹ ਛੋਟੀ ਲੱਗਦੀ ਆ ਉਹਦੇ ਵਿੱਚ, ਜਦੋਂ ਆਪਾਂ ਉਹਨੂੰ ਬੱਚੇ ਨੂੰ ਦੇਖੀਦਾ ਆ। ਫਿਰ ਇੱਕ ਇੰਦਰਾ ਮੈਮ ਨੇ, ਅਨੀਤਾ ਮੈਮ ਨੇ, ਇਹ ਸਾਰੇ ਜਣੇ ਮੇਰੇ ਬੱਚਿਆਂ ਨੂੰ ਫੰਡਸ ਦਿੰਦੇ ਨੇ। ਉਹ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਕਿ ਮੇਰੇ ਉੱਥੇ ਬਟਾਲਾ ਸ਼ਹਿਰ ਦੀ ਆ, ਉੱਥੇ ਵੀ ਹੁਣ ਰੱਬ ਦੀ ਮਿਹਰ ਨਾਲ ਕੰਮ ਸ਼ੁਰੂ ਕੀਤਾ, ਜਿਨ੍ਹਾਂ ਨੂੰ ਦਵਾਈਆਂ ਦੀ ਲੋੜ ਆ। ਇੱਕ ਡਾਕਟਰ ਮੈਮ ਨੇ, ਡਾਕਟਰ ਮਨੀਸ਼ਾ, ਡਾਕਟਰ ਸ਼ੀਨੂ ਮੈਮ, ਉਹਨਾਂ ਨੇ ਉੱਥੇ ਗਰੀਬ ਬੱਚਿਆਂ ਦਾ ਰਾਸ਼ਨ, ਗਰੀਬ ਫੈਮਲੀਜ਼ ਦਾ ਰਾਸ਼ਨ ਲਵਾਇਆ ਹੋਇਆ ਮੇਰੇ ਬਟਾਲੇ ਸ਼ਹਿਰ, ਜਿਹੜੇ ਮੈਨੂੰ ਮਹੀਨੇ ਦੇ ਮਹੀਨੇ ਰਾਸ਼ਨ ਪਵਾਉਂਦੇ ਨੇ। ਹਰਵਿੰਦਰ ਜੀ ਆ ਯੂ ਐਸ ਏ ਦੇ, ਜਿਹੜੇ ਜਿਨ੍ਹਾਂ ਨੇ ਮੇਰੇ ਕਿਡਨੀ ਪੇਸ਼ੈਂਟ ਅਡੋਪਟ ਕੀਤੇ ਹੋਏ ਨੇ। ਕਈ ਲੋਕਾਂ ਨੇ ਮਹੀਨੇ ਦੇ ਮਹੀਨੇ ਮੇਰੇ ਪੇਸ਼ੈਂਟਸ ਅਡੋਪਟ ਕੀਤੇ ਹੋਏ ਨੇ। ਤੇ ਮਤਲਬ ਲੋਕੀ ਕਹਿੰਦੇ ਸਾਨੂੰ ਅਡੋਪਟ ਕਰਵਾ ਦੇ, ਮਤਲਬ ਸਾਡੇ ਕੋਲ ਟਾਈਮ ਨਹੀਂ ਹੈਗਾ ਸੇਵਾ ਕਰਨ ਦਾ, ਅਸੀਂ ਫੰਡਸ ਦੇਵਾਂਗੇ, ਸੇਵਾ ਤੂੰ ਕਰੇਂਗੀ। ਮੈਂ ਕਿਹਾ ਮੈਨੂੰ ਠੀਕ ਆ, ਮੈਨੂੰ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਗੀ। ਮੇਰੇ ਬੱਚੇ ਦੀ ਜਦੋਂ ਕਾਲ ਆਉਂਦੀ ਏ, ਜੇ ਮੈਂ ਚੱਕਾਂ ਨਾ ਤੇ ਮੈਂ ਅਗਲੇ ਦਿਨ ਕਾਲ ਕਰਦੀ ਹਾਂ। ਇੱਕ ਵਾਰੀ ਮੈਂ ਕਾਲ ਨਹੀਂ ਸੀ ਚੱਕੀ, ਮੈਨੂੰ ਮਾਈਗ੍ਰੇਨ ਸੀਗੀਆਂ, ਮੈਂ ਅਗਲੇ ਦਿਨ ਕਾਲ ਕੀਤੀ। ਮੈਨੂੰ ਪਤਾ ਸੀ ਉਹਨਾਂ ਦੀ ਵਾਈਫ ਨੂੰ ਚਾਹੀਦਾ ਹੁੰਦਾ ਆ, ਉਹਨੂੰ ਬ੍ਰੇਨ ਟਿਊਮਰ ਆ। ਤਾਂ ਮੈਂ ਪੁੱਛਿਆ ਤੇ ਮੈਂ ਕਿਹਾ ਭਾਜੀ ਸੌਰੀ, ਮੈਂ ਕੱਲ੍ਹ ਠੀਕ ਨਹੀਂ ਸੀ, ਮੈਂ ਤੁਹਾਡਾ ਫੋਨ ਨਹੀਂ ਚੱਕ ਪਾਈ। ਉਹ ਕਹਿੰਦੇ ਹਾਏ ਹਾਏ ਭੈਣ ਜੀ, ਤੁਹਾਨੂੰ ਨਾ ਕੁਛ ਵੀ ਹੋਵੇ। This was his wording, ਹਨਾ। ਫਿਰ ਉਹਨੇ ਇਹ ਨਹੀਂ ਦੱਸਿਆ ਕਿ ਮੇਰੀ ਵਾਈਫ ਨੂੰ ਕੀ ਚਾਹੀਦਾ, ਉਹਨੇ ਸਿੱਧਾ ਇਹ ਬੋਲਿਆ, ਮਤਲਬ ਲੋਕੀ ਤੁਹਾਨੂੰ ਇੰਨੀਆਂ ਬਲੈਸਿੰਗਸ ਦਿੰਦੇ ਨੇ, ਲੋਕੀ ਮੇਰੇ ਸਿਰ ਤੇ ਹੱਥ ਰੱਖ ਕੇ ਮੈਨੂੰ ਬਲੈਸਿੰਗਸ ਦੇ ਕੇ ਜਾਂਦੇ ਨੇ।
ਫਿਰ ਮੈਨੂੰ ਲੱਗਦਾ ਜਿਹੜੇ ਲੋਕੀ ਉਦੋਂ ਤਾਨੇ ਮਾਰਦੇ ਸੀ ਨਾ, ਮਿਹਣੇ ਮਾਰਦੇ ਸੀ, ਵਿਆਹ ਨਹੀਂ ਹੁੰਦਾ ਜੀ, ਜ਼ਿੰਦਗੀ ਅੱਗੇ ਕਿਸ ਤਰ੍ਹਾਂ ਚੱਲੂਗੀ, ਹੁਣ ਉਹ ਪੁੱਛਦੇ ਨੇ ਕਿ ਬੱਚਿਆਂ ਨੂੰ ਕੀ ਚਾਹੀਦਾ ਹੈ, ਕਾਹਦੀ ਲੋੜ ਹੈ ਬੱਚਿਆਂ ਨੂੰ। ਸਰਦੀਆਂ ਆ ਗਈਆਂ, ਗਰਮੀਆਂ ਆ ਗਈਆਂ, ਬੱਚਿਆਂ ਨੂੰ ਫੰਡਸ ਦੀ ਲੋੜ ਹੈ, ਕੱਪੜਿਆਂ ਦੀ ਲੋੜ ਹੈ। This is how the situation changes. ਇਹ ਰੱਬ ਦੀ ਮਿਹਰ ਆ, ਰੱਬ ਕਿਸ ਤਰ੍ਹਾਂ ਤੁਹਾਡੀ ਲਾਈਫ ਵਿੱਚ ਤੁਹਾਨੂੰ ਚੰਗੇ ਲੋਕਾਂ ਨਾਲ ਮਿਲਾਉਂਦਾ। ਫਿਰ ਗੱਲ ਆਉਂਦੀ ਆ ਕਿ ਮੇਰੇ ਦਾਦਾ ਜੀ MLA ਸੀਗੇ, ਸਰਦਾਰ ਵਰਿਆਮ ਸਿੰਘ ਭਾਗੋਵਾਲੀਆ, and he was freedom fighter also, ਤੇ ਮੇਰੇ ਨਾਨਾ ਜੀ ਐਸਡੀਐਮ ਰਿਟਾਇਰਡ ਸੀਗੇ। ਇੱਕ ਬੰਦਾ ਮੈਨੂੰ ਕਹਿੰਦਾ ਆ ਕਿ ਉਹਦੇ ਕਿ ਦੀਦੀ, ਤੁਸੀਂ ਮੇਰੇ ਕਿਸੇ ਦੀ ਹੈਲਪ ਕੀਤੀ ਰਿਸ਼ਤੇਦਾਰ ਦੀ, ਐਟ the moment ਆਪਾਂ ਜਾਣਦੇ ਵੀ ਨਹੀਂ ਸੀ। ਆਪਾਂ ਕਈ ਡੋਨਰ, ਕਈ ਲੋਕੀ ਨੇ ਜਿਨ੍ਹਾਂ ਨੂੰ ਮੈਂ ਫੇਸ ਟੂ ਫੇਸ ਮਿਲੀ ਵੀ ਨਹੀਂ ਪੇਸ਼ੈਂਟਸ ਨੂੰ, ਕਈ ਡੋਨਰ ਵੀ ਨੇ ਜਿਨ੍ਹਾਂ ਨੂੰ ਹਾਲੇ ਤੱਕ ਮੈਂ ਫੇਸ ਟੂ ਫੇਸ ਵੀ ਨਹੀਂ ਮਿਲੀ ਹੈਗੀ, ਸਿਰਫ ਪੈਸੇ ਆਉਂਦੇ ਆ ਤੇ ਮੈਂ ਪੈਸੇ ਲਾਉਂਦੀ ਆ। ਤੇ ਉਹ ਬੰਦੇ ਦੀ ਜਦ ਹੈਲਪ ਕੀਤੀ, ਉਹ ਕਹਿੰਦਾ ਮੈਂ ਨਾ ਸਕੈਚ ਬਣਾਉਣਾ, ਆਮ ਸਕੈਚ ਆਰਟਿਸਟ, ਤੇ ਤੁਸੀਂ ਆਪਣੀ ਫੋਟੋ ਭੇਜੋ, ਮੈਂ ਸਕੈਚ ਬਣਾਉਣਾ। ਮੈਂ ਕਿਹਾ ਨਹੀਂ, ਮੈਨੂੰ ਚੰਗਾ ਨਹੀਂ ਲੱਗਦਾ। ਕਹਿੰਦਾ ਨਹੀਂ ਦੀਦੀ, please, it's a token of love. ਮੈਂ ਕਿਹਾ ਜੇ ਬਣਾਉਣਾ ਹੀ, ਮੇਰੇ ਦਾਦਾ ਜੀ ਨਾਨਾ ਜੀ ਦਾ ਬਣਾ ਦਿਓ। ਜਦ ਉਹਨਾਂ ਨੇ ਮੇਰੇ ਦਾਦਾ ਜੀ ਨਾਨਾ ਜੀ ਦਾ ਸਕੈਚ ਬਣਾਇਆ, ਉਹ ਮੇਰੇ ਮੰਮਾ ਦੇ ਵਿਆਹ ਦੀ ਮਿਲਣੀ ਦੀ ਫੋਟੋ ਸੀਗੀ ਜਿਹੜੀ ਮੈਂ ਮੰਮਾ ਕੋਲੋਂ ਮੰਗਵਾਈ, ਬਣਾਇਆ। ਉਹਨਾਂ ਮੈਨੂੰ ਲੱਗਾ ਕਿ ਅੱਜ ਦਾਦਾ ਜੀ ਨਾਨਾ ਜੀ ਦਾ ਨਾਮ ਅੱਗੇ ਆ ਗਿਆ, ਕਿ I am known by their name, ਕਿ ਸਰਦਾਰ ਵਰਿਆਮ ਸਿੰਘ ਭਾਗੋਵਾਲੀਆ ਦੀ ਪੋਤਰੀ ਤੇ ਸਰਦਾਰ ਸੁਖਜਿੰਦਰ ਸਿੰਘ ਭੁੱਲਰ ਦੀ ਦੋਹਤੀ। ਬਸ ਦੁੱਖ ਇਸ ਗੱਲ ਦਾ ਹੁੰਦਾ ਕਿ ਜਦੋਂ ਮੈਨੂੰ ਅਵਾਰਡ ਲਈ ਬੁਲਾਇਆ ਜਾਂਦਾ, ਉਦੋਂ ਦਾਦਾ ਜੀ ਨਾਨਾ ਜੀ ਹੁੰਦੇ ਨਹੀਂਗੇ, ਐਂਡ ਮੇਰੇ ਨਾਨਾ ਜੀ was expecting a lot from me ਕਿ ਤੂੰ ਦੁਨੀਆ 'ਚ ਜ਼ਿੰਦਗੀ 'ਚ ਕੁਛ ਕਰੇਂਗੀ। ਇੱਕ ਵਾਰੀ ਜਦ ਆਪਾਂ ਨਾਨਾ ਜੀ ਇੱਥੇ ਆਏ ਸੀਗੇ ਮੇਰੇ ਕੋਲ, ਤੇ ਆਪਾਂ ਛੱਤੀ ਸੈਕਟਰ ਗਏ ਸੀਗੇ ਤੇ ਉੱਥੇ ਕਿਸੇ ਦਾ ਘਰ ਲੱਭਣਾ ਸੀਗਾ, ਤੇ ਮੈਂ ਕਿਹਾ ਨਾਨਾ ਜੀ, ਇਸ ਤਰ੍ਹਾਂ ਆਪਾਂ ਰਿਕਸ਼ੇ ਵਾਲੇ ਨੂੰ ਪੁੱਛ ਸਕਦੇ ਤਾਂ ਦੁਕਾਨਦਾਰ ਨੂੰ ਪੁੱਛ ਸਕਦੇ ਵੀ ਉਹ ਸੈਕਟਰ ਦਾ ਉਹਨਾਂ ਨੂੰ ਪਤਾ ਹੁੰਦਾ। ਤੇ ਮੈਂ ਰਿਕਸ਼ੇ ਵਾਲੇ ਨੂੰ ਸਿਰਫ ਇੰਨਾ ਪੁੱਛਿਆ ਕਿ ਭਈਆ, ਇਹ ਘਰ ਕਹਾਂ ਹੋਗਾ? ਤੇ ਉਹਨੇ ਕਿਹਾ ਕਿ ਦੀਦੀ, ਇਧਰ ਜਾ ਕੇ ਐਸੀ ਤਰ੍ਹਾਂ ਉਹਨੇ ਦੱਸਿਆ। ਨਾਨਾ ਜੀ ਕਹਿੰਦੇ ਜਿੰਨੇ ਕੌਨਫੀਡੈਂਸ ਨਾਲ ਤੂੰ ਬੋਲੀ, ਤੂੰ ਜ਼ਿੰਦਗੀ 'ਚ ਕੁਝ ਕਰੇਂਗੀ। ਮੈਂ ਕਿਹਾ ਨਾਨਾ ਜੀ, ਉਹ ਸਿਰਫ ਇੰਟੈਲੀਜੈਂਟ ਬੱਚੇ ਕਰਦੇ, ਸਾਡੇ ਵਰਗੇ ਨਲਾਇਕ ਬੱਚੇ ਨਹੀਂ ਕਰਦੇ। ਜਿਸ ਦਿਨ ਪਹਿਲੇ ਦਿਨ ਮੈਨੂੰ ਅਵਾਰਡ ਲਈ ਬੁਲਾਇਆ ਗਿਆ ਸੀਗਾ, ਪਿੱਛੇ ਸਕਰੀਨ ਤੇ ਮੇਰਾ ਤੇ ਮੇਰੇ ਬੱਚਿਆਂ ਦੀ ਫੋਟੋ ਲੱਗੀ ਹੋਈ ਸੀਗੀ ਤੇ ਮੇਰੇ ਕੰਮ ਬਾਰੇ ਦੱਸਿਆ ਗਿਆ ਸੀਗਾ। ਉਸ ਦਿਨ I literally cried on the stage. ਮੈਨੂੰ ਸੀਗਾ ਕਿ ਸ਼ਾਇਦ ਮੇਰੇ ਨਾਨਾ ਜੀ ਨੀਚੇ ਬੈਠੇ ਹੋਣਗੇ ਤੇ ਉਹ ਮੈਨੂੰ ਦੇਖਣਗੇ, ਉਹ ਸਭ ਤੋਂ ਪਹਿਲੇ ਪਿੱਛੇ ਦੀ ਫੋਟੋ ਖਿੱਚਦੇ, ਫਿਰ ਉਸ ਤੋਂ ਬਾਅਦ ਮੇਰੀ ਫੋਟੋ ਖਿੱਚਦੇ। ਬਸ ਇਸ ਗੱਲ ਦਾ ਰੋਣਾ ਆਂਦਾ ਕਿ ਉਹ ਨਹੀਂ ਹੈਗੇ, ਪਰ ਜਿੱਥੇ ਵੀ ਹੋਣਗੇ ਬਹੁਤ ਖੁਸ਼ ਹੋਣਗੇ। ਮੇਰੇ ਕਜ਼ਨਸ ਮੈਨੂੰ ਬਹੁਤ ਐਪਰੀਸ਼ੀਏਟ ਕਰਦੀਆਂ, ਮੰਮੀ, ਵੀਰੇ, ਫੈਮਿਲੀ ਦੀ ਫੁੱਲ ਸਪੋਰਟ ਆ ਕਿ ਮੈਂ ਜਦ ਵੀ ਕਹਿੰਦੀ ਮੈਂ ਆਹ ਕੰਮ ਕਰਨਾ ਆ ਬੱਚਿਆਂ ਲਈ ਜਾਂ ਕੁਛ, ਉਹ ਮੈਨੂੰ ਕਦੀ ਨਹੀਂ ਰੋਕਦੇ ਹੈਗੇ। ਪੀਜੀਆਈ ਜਿੰਨਾ ਮਰਜ਼ੀ ਟਾਈਮ ਲੱਗ ਜੇ, ਰਾਤ ਦੇ ਨੌ ਵਜਣ, ਦਸ ਵਜਣ, ਉਹਨਾਂ ਨੇ ਮੈਨੂੰ ਕਦੀ ਨਹੀਂ ਰੋਕਿਆ ਹੈਗਾ। ਸਿਰਫ ਮੈਂ ਤੁਹਾਨੂੰ ਦੋ ਰਿਕੁਐਸਟ ਕਰਨਾ ਚਾਹੁੰਦੀ ਹਾਂ। ਇੱਕ, ਐਂਬੂਲੈਂਸ ਨੂੰ ਹਮੇਸ਼ਾ ਰਸਤਾ ਦਿਆ ਕਰੋ। ਇੱਕ, ਹਮੇਸ਼ਾ ਬਲੱਡ ਤੇ ਪਲੇਟਲੇਟਸ ਡੋਨੇਟ ਕਰਿਆ ਕਰੋ, ਕਿਉਂ ਜੀ ਕਿ ਮੈਨੂੰ ਪਤਾ ਮੇਰਾ ਬੱਚਾ ਤੜਫ ਜਾਂਦਾ ਜੇ ਪਲੇਟਲੇਟਸ ਜਾਂ ਬਲੱਡ ਉਹਨੂੰ ਟਾਈਮ ਤੇ ਨਾ ਚੜੇ, ਤੇ ਇਸ ਕਰਕੇ ਕੀਮੋ ਡਿਲੇ ਹੋ ਜਾਂਦੀ ਆ। ਜਿਹੜੇ ਜਦੋਂ ਵੀ ਆਪਾਂ ਕੁਝ ਸੋਚਦੇ ਆ ਨਾ ਕਿ ਮੈਂ ਜ਼ਿੰਦਗੀ 'ਚ ਆਹ ਕੰਮ ਕਰਨਾ, ਉਹਨੂੰ ਕਰੋ, ਪਰ ਪੋਜ਼ਿਟਿਵ ਵੇ 'ਚ ਕਰੋ।
ਵਿਆਹ ਹੋਣਾ ਜ਼ਰੂਰੀ ਨਹੀਂਗਾ, ਜਦੋਂ ਹੋਊਗਾ ਦੇਖੀ ਜਾਏਗੀ, ਇਹ ਰੱਬ ਦੀ ਮਿਹਰ ਆ, ਜਦੋਂ ਵੀ ਹੋਣਾ ਹੋਏਗਾ। ਇਹਦੇ 'ਚ ਮੇਰਾ ਨਹੀਂ ਕਸੂਰ ਹੈਗਾ, ਨਾ ਮੇਰੇ ਘਰਦਿਆਂ ਦਾ ਕਸੂਰ ਆ। ਲੇਕਿਨ ਮੈਂ ਉਹਨੂੰ ਪੋਜ਼ੀਟਿਵ ਵੇ ਨਾਲ ਕਿਵੇਂ ਲਿਆ ਕਿ ਮੈਂ ਜ਼ਿੰਦਗੀ 'ਚ ਕੁਛ ਕਰਨਾ। ਜਿਹੜੇ ਲੋਕੀ ਕਹਿੰਦੇ ਸੀ ਦਾਦਾ ਜੀ ਨਾਨਾ ਜੀ ਦਾ ਨਾਮ ਪਿੱਛੇ ਰਹਿ ਗਿਆ, ਉਹ ਵੀ ਅੱਗੇ ਆ ਗਿਆ। ਜਦੋਂ ਲੋਕੀ ਪੁੱਛਦੇ ਨੇ ਕਿਹੜੀ ਫੈਮਿਲੀ ਤੋਂ ਬਿਲੋਂਗ ਕਰਦੇ, ਤਾਂ ਦਾਦਾ ਜੀ ਨਾਨਾ ਜੀ ਦਾ ਨਾਮ ਅੱਗੇ ਆਉਂਦਾ, ਮੇਰਾ ਨਾਮ ਨਹੀਂ ਅੱਗੇ ਆਉਂਦਾ। ਤੇ ਆਮ ਵੈਰੀ ਹੈਪੀ ਕਿ ਮੈਨੂੰ ਉਹਨਾਂ ਦੇ ਨਾਮ ਨਾਲ ਜਾਣਿਆ ਜਾਂਦਾ। ਇੱਕ ਇਨਸੀਡੈਂਟ ਸ਼ੇਅਰ ਕਰਾਂਗੀ ਮੈਂ ਪਲੀਜ਼। ਇੱਕ ਵਾਰੀ ਕਿਸੇ ਦਾ ਹੈਲਪ ਕੀਤੀ ਸੀ, ਕਹਿੰਦੇ ਤੁਸੀਂ ਕਿੱਥੋਂ ਮੈਡਮ? ਮੈਂ ਕਿਹਾ ਮੈਂ ਬਟਾਲੇ ਦੀ ਹਾਂ। ਕਹਿੰਦੇ ਅਸੀਂ ਵੀ ਬਟਾਲੇ ਦੇ ਹਾਂ। ਤੇ ਉਹਨਾਂ ਦੇ ਨਾਨੀ ਜੀ ਐਮ ਐਲ ਏ ਰਹਿ ਚੁੱਕੇ ਸੀ ਤੇ ਮੇਰੇ ਦਾਦਾ ਜੀ। ਉਹਨਾਂ ਨੇ ਆਪਣੇ ਕਿਸੇ ਬਜ਼ੁਰਗ ਨਾਲ ਗੱਲ ਕਰਾਈ ਤੇ ਮੇਰੇ ਦਾਦਾ ਜੀ ਦਾ ਨਾਮ ਲਿਆ, ਵਰਿਆਮ ਸਿੰਘ ਭਾਗੋਵਾਲੀਆ ਦੀ ਪੋਤਰੀ ਹੈ ਇਹ। ਅੰਕਲ ਨਾਲ ਮੈਂ ਗੱਲ ਕੀਤੀ, ਅੰਕਲ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਅੰਕਲ ਕਹਿੰਦੇ, ਉਹਨਾਂ ਨੇ ਮੇਰਾ ਹਾਲ ਚਾਲ ਨਹੀਂ ਪੁੱਛਿਆ, ਸਭ ਤੋਂ ਪਹਿਲੇ ਉਹ ਕਹਿੰਦੇ ਜੋ ਕੰਮ ਦਾਦਾ ਜੀ ਕਰਦੇ ਸੀ ਲੋਕਾਂ ਦੀ ਭਲਾਈ ਕਰਨਾ, ਉਹੀ ਪੋਤਰੀ ਕਰਦੀ ਆ। ਮੈਂ ਇੱਥੇ ਰੋਣਾ ਸ਼ੁਰੂ ਕਰਤਾ, ਉਹਨਾਂ ਨੇ ਫੋਨ ਤੇ ਰੋਣਾ ਸ਼ੁਰੂ ਕਰ ਦਿੱਤਾ। ਉਸ ਦਿਨ ਮੈਨੂੰ ਲੱਗਾ ਕਿ ਹਾਂ, ਅਚੀਵ ਕਰ ਲਿਆ ਦੁਨੀਆ 'ਚ ਕੁਛ। ਔਰ ਦਿਲੋਂ ਕਹਿੰਦੀ ਆ, ਜਿੰਨਾ ਮਜ਼ਾ ਮੈਨੂੰ ਪੀਜੀਆਈ ਜਾ ਕੇ ਆਪਣੇ ਬੱਚਿਆਂ 'ਚ ਆਉਂਦਾ ਆ, ਓਨਾ ਮੈਨੂੰ ਆਪਣੇ ਫਰੈਂਡ ਸਰਕਲ 'ਚ ਨਹੀਂ ਆਉਂਦਾ ਹੈਗਾ। ਔਰ ਜੋ ਵੀ ਤੁਸੀਂ ਕਰਨਾ ਜ਼ਿੰਦਗੀ 'ਚ, ਠਾਣ ਲਓ ਕਿ ਮੈਂ ਕਰਕੇ ਰਹਿਣਾ ਤੇ ਉਹਨੂੰ ਕਰੋ। ਲੋਕੀ ਬਹੁਤ ਕੁਛ ਕਹਿੰਦੇ ਨੇ, ਇੱਕੋ ਵਾਰੀ ਉਹ ਚੁੱਪ ਕਰਦੇ ਨੇ। ਜਦੋਂ ਤੁਸੀਂ ਕਿਸੇ ਮੁਕਾਮ ਤੇ ਪਹੁੰਚ ਜਾਂਦੇ ਹੋ, ਫਿਰ ਉਹ ਐਪਰੀਸ਼ੀਏਟ ਕਰਦੇ ਨੇ। ਜਦੋਂ ਮੇਰੇ ਬੱਚਿਆਂ ਦਾ ਸਟੇਟਸ ਪਾਉਂਦੀ ਹਾਂ ਜਾਂ ਕਿਤੇ ਅਵਾਰਡ ਮਿਲਦਾ, ਫਿਰ ਉਹੀ ਲੋਕੀ ਕਹਿੰਦੇ ਨੇ congratulations, keep it up, keep up good efforts. ਜਿਹੜੇ ਲੋਕੀ ਪੁੱਛਦੇ ਸੀ ਵਿਆਹ ਕਦੋਂ ਕਰਾਉਣਾ, ਹਾਲੇ ਤੱਕ ਹੋਇਆ ਨਹੀਂ, ਜ਼ਿੰਦਗੀ ਕਿਵੇਂ ਨਿਕਲੂਗੀ, ਹੁਣ ਉਹ ਕਹਿੰਦੇ ਨੇਗੇ ਕਿ ਬਹੁਤ ਚੰਗਾ ਕੰਮ ਕਰਦੀ, ਇਸੇ ਕੰਮ ਹੀ ਲੱਗੀ ਰਹੀਂ, ਇਹਨੂੰ ਛੱਡੀ ਨਾ ਕਦੀ ਵੀ। ਤੇ ਜਦੋਂ ਵੀ ਕੋਈ ਤਾਨੇ ਮਿਹਣੇ ਮਾਰਦਾ ਨਾ, ਉਹਨੂੰ ਦਿਮਾਗ 'ਚ ਲਓ, ਦਿਲ ਤੇ ਨਾ ਲਓ। ਦਿਲ ਤੇ ਤੁਸੀਂ ਆਪਣੀ ਸਿਹਤ ਖਰਾਬ ਕਰੋਗੇ, ਮੇਰੀ ਇਹੀ ਰਾਏ ਆ। ਉਹਨੂੰ ਦਿਮਾਗ ਤੇ ਲਓ ਤੇ ਇਹ ਸੋਚੋ ਕਿ ਮੈਂ ਇਹਦਾ ਜਵਾਬ ਕਿਵੇਂ ਤੁਹਾਨੂੰ ਦੇਣਾ ਆ। ਦਿਲ ਤੇ ਨਹੀਂ ਉਸ ਚੀਜ਼ ਨੂੰ ਲੈਣਾ ਹੈਗਾ। ਤੇ ਤਾਨੇ ਮਿਹਣੇ ਨੇ ਲੋਕਾਂ ਦੇ ਜਿਹੜੇ ਅੱਗੇ ਤੱਕ ਲੈ ਕੇ ਜਾਂਦੇ ਨੇ। ਜੋਸ਼ ਟਾਕ ਤੇ ਇਹ ਪਲੇਟਫਾਰਮ ਆ ਕਿ ਇਹਦੀਆਂ ਮੈਂ ਸਟੋਰੀਜ਼ ਜੋਸ਼ ਟਾਕ ਤੇ ਬਹੁਤ ਸੁਣਦੀ ਹੁੰਦੀ ਸੀ, ਮੈਂ ਪੇਜ ਲਾਈਕ ਕਰਦੀ ਸੀ। ਰਾਤ ਨੂੰ ਬੈਠੀ ਡਿਨਰ ਤੋਂ ਬਾਅਦ ਮੈਂ ਦੇਖਦੀ ਹੁੰਦੀ ਸੀ, ਮੈਨੂੰ ਇੰਸਪਾਇਰ ਹੁੰਦੀ ਸੀ ਕਿ ਲੋਕੀ ਕਿੱਥੇ ਕਿੱਥੇ ਤੱਕ ਪਹੁੰਚ ਗਏ ਨੇ। ਹਰ ਇੱਕ ਦੀ ਜ਼ਿੰਦਗੀ 'ਚ ਦੁੱਖ ਆਉਂਦਾ ਆ, ਕਈ ਉਹਨੂੰ ਸਹਾਰ ਕੇ ਅੱਗੇ ਜਾਂਦੇ ਨੇ, ਕਈ ਉਹਨੂੰ ਲੈ ਕੇ ਡਿਪਰੈਸ਼ਨ 'ਚ ਜਾਂਦੇ ਨੇ ਜਾਂ ਪਿੱਛੇ ਜਾਂਦੇ ਨੇ। ਜਦ ਮੈਨੂੰ ਇਸ ਪਲੇਟਫਾਰਮ ਤੇ ਆਉਣ ਦਾ ਮੌਕਾ ਮਿਲਿਆ ਤੇ ਮੈਨੂੰ ਇਹ ਲੱਗਾ ਕਿ ਮੇਰੀ ਸਟੋਰੀ ਤੋਂ ਇੰਸਪਾਇਰ ਹੋ ਕੇ ਸ਼ਾਇਦ ਕੋਈ ਇਹੋ ਜਿਹਾ ਵੀ ਹੋਏਗਾ ਜਿਹੜਾ ਅੱਜ ਤੱਕ ਸੁਣਦਾ ਹੀ ਆਇਆ ਲੋਕਾਂ ਦੀਆਂ ਤੇ ਕੁਛ ਕਰਨਾ ਚਾਹੁੰਦਾ ਆ, ਪਰ ਉਹਨੂੰ ਪਤਾ ਨਹੀਂ ਲੱਗਦਾ ਕਰਾਂ ਕਿ ਨਾ ਕਰਾਂ। ਤੇ ਮੇਰਾ ਬਸ ਇੱਕੋ ਹੀ ਮੈਸੇਜ ਆ, ਇਹਨੂੰ ਕਰੋ, ਪਰ ਫਿਰ ਉਹੀ ਗੱਲ, ਪੋਜ਼ੀਟਿਵ ਵੇ ਨਾਲ ਕਰੋ, ਜਿਹਦੇ ਨਾਲ ਫੈਮਿਲੀ ਦਾ ਨਾਮ ਅੱਗੇ ਆਵੇ, ਤੁਹਾਡੀ ਖਾਨਦਾਨ ਦਾ ਨਾਮ ਅੱਗੇ ਆਵੇ। ਤੇ ਉਹ ਕੰਮ ਨੂੰ ਇਹੋ ਜਿਹਾ ਕਰਨਾ ਕਿ ਜਿਹੜੇ ਲੋਕੀ ਤਾਨੇ ਮਾਰਦੇ ਸੀ ਉਹ ਵੀ ਕੰਗ੍ਰੈਚੁਲੇਸ਼ਨਸ ਤੇ ਆਲ ਦਾ ਬੈਸਟ ਤੁਹਾਨੂੰ ਕਹਿਣ ਤੇ ਵਧਾਈਆਂ ਦੇ ਕੇ ਜਾਣ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।